ਕਲਯੁਗੀ ਜਨਾਨੀ ਦਾ ਆਪਣੇ ਪਤੀ ਨਾਲ ਗੰਦਾ ਕਾਰਾ, ਨੌਕਰਾਨੀ ਨਾ ਮਿਲਣ ਤੇ ਚੱਲੀ ਗੰਦੀ ਚਾਲ, ਪਿੰਡੋਂ ਲਿਆਂਦੀ ਇੱਕ ਹੋਰ ਜਨਾਨੀ ਨਾਲ ਕਰਤਾ ਕਾਂਡ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਅਕਸਰ ਹੀ ਅਸੀਂ ਸੁਣਦੇ ਹਾਂ ਕਿ ਜਾਣਦੇ ਹੀ ਹਾਂ ਕਿ ਇੱਕ ਪਤੀ ਪਤਨੀ ਦਾ ਰਿਸ਼ਤਾ ਅਜਿਹਾ ਹੁੰਦਾ ਹੈ ਕਿ ਪਤਨੀ ਇੱਕ ਪਲ ਦੇ ਲਈ ਵੀ ਆਪਣੇ ਪਤੀ ਦਾ ਵਸਾਹ ਨਹੀਂ ਖਾਂਦੀ। ਖਾਸ ਕਰਕੇ ਗੱਲ ਜਦੋਂ ਕਿਸੇ ਦੂਜੀ ਜਨਾਨੀ ਦੀ ਆ ਜਾਂਦੀ ਹੈ ਤਾਂ ਪਤਨੀ ਜੋ ਹੈ ਇੱਕ ਪਲ ਦੇ ਲਈ ਵੀ ਆਪਣੇ ਪਤੀ ਨੂੰ ਕਿਸੇ ਹੋਰ ਜਨਾਨੀ ਦੇ ਨਾਲ ਦੇਖਣਾ ਕੀ ਸੋਚ ਵੀ ਨਹੀਂ ਸਕਦੀ। ਪਰ ਹੁਣ ਜੋ ਅਸੀਂ ਖਬਰ ਤੁਹਾਨੂੰ ਦੱਸਾਂਗੇ, ਇਸ ਦੇ ਵਿੱਚ ਇੱਕ ਪਤਨੀ ਅਜਿਹੀ ਹੈ ਜਿਸ ਨੇ ਅਜਿਹਾ ਕੁਝ ਕਰ ਦਿੱਤਾ ਕਿ ਜਦੋਂ ਖੁਲਾਸਾ ਹੋ ਗਿਆ, ਹਰ ਪਾਸੇ ਹੰਗਾਮਾ ਹੋ ਗਿਆ ਤਾਂ ਲੋਕਾਂ ਦੇ ਵੱਲੋਂ ਇਸ ਤੇ ਟਿੱਪਣੀਆਂ ਵੀ ਕੀਤੀਆਂ ਗਈਆਂ ਨੇ। ਸੋ ਆਖਰ ਅਜਿਹਾ ਕੀ ਕੀਤਾ ਗਿਆ ਇਸ ਮਹਿਲਾ ਦੇ ਵੱਲੋਂ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਅਕਸਰ ਲੋਕ ਆਪਣੇ ਆਲੇ ਦੁਆਲੇ ਹੈਰਾਨੀਜਨਕ ਖਬਰਾਂ ਸੁਣਦੇ ਨੇ। ਅਜਿਹਾ ਹੀ ਇੱਕ ਹੈਰਾਨ ਕਰਨ ਵਾਲਾ ਮਾਮਲਾ ਭਾਗਲਪੁਰ ਤੋਂ ਸਾਹਮਣੇ ਆ ਰਿਹਾ ਹੈ। ਦਰਅਸਲ ਇੱਕ ਔਰਤ ਨੂੰ ਦਿੱਲੀ ਦੇ ਵਿੱਚ ਨੌਕਰਾਣੀ ਚਾਹੀਦੀ ਸੀ। ਇਸ ਦੇ ਲਈ ਉਸਨੇ ਆਪਣੇ ਪਤੀ ਦਾ ਦੁਬਾਰਾ ਵਿਆਹ ਕਰਵਾ ਦਿੱਤਾ। ਉਸਨੇ ਆਪਣੇ ਪਤੀ ਨੂੰ ਦਿੱਲੀ ਤੋਂ ਭਾਗਲਪੁਰ ਭੇਜਿਆ। ਇਸ ਤੋਂ ਬਾਅਦ ਕਿਸੇ ਹੋਰ ਲੜਕੀ ਦੇ ਨਾਲ ਉਸਦਾ ਵਿਆਹ ਕਰਵਾ ਦਿੱਤਾ। ਦੂਜੀ ਪਤਨੀ ਜਦੋਂ ਦਿੱਲੀ ਗਈ ਤਾਂ ਘਰ ਦੇ ਵਿੱਚ ਇੱਕ ਔਰਤ ਨੂੰ ਦੇਖ ਕੇ ਹੈਰਾਨ ਰਹਿ ਗਈ। ਜਦੋਂ ਉਸਨੇ ਪੁੱਛਿਆ ਤਾਂ ਪਤੀ ਨੇ ਕਿਹਾ ਕਿ ਇਹ ਮੇਰੀ ਪਹਿਲੀ ਪਤਨੀ ਹੈ। ਇਹ ਸੁਣ ਕੇ ਦੂਜੀ ਪਤਨੀ ਹੈਰਾਨ ਰਹਿ ਗਈ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਜਦੋਂ ਉਸਨੇ ਇਸ ਦਾ ਵਿਰੋਧ ਕੀਤਾ ਤਾਂ ਉਸਦੇ ਪਤੀ ਅਤੇ ਸਹੁਰੇ ਨੇ ਉਸਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਪਹਿਲੀ ਪਤਨੀ ਯਾਨੀ ਕਿ ਉਸਦੀ ਸੌਤਨ, ਉਸਦਾ ਕਹਿਣਾ ਸੀ ਕਿ ਦਿੱਲੀ ਦੇ ਵਿੱਚ ਨੌਕਰਾਨੀ ਨਹੀਂ ਮਿਲ ਰਹੀ ਸੀ, ਇਸ ਲਈ ਤੇਰੇ ਨਾਲ ਵਿਆਹ ਕਰਵਾ ਦਿੱਤਾ। ਹੁਣ ਚੰਗੇ ਤਰੀਕੇ ਦੇ ਨਾਲ ਕੰਮਕਾਰ ਕਰ, ਰਹਿਣਾ ਤਾਂ ਰਹਿ, ਨਹੀਂ ਤਾਂ ਵਾਪਸ ਚਲੀ ਜਾ। ਵਿਰੋਧ ਕਰਨ ਤੇ ਦੋਵਾਂ ਨੇ ਉਸਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤੰਗ ਆ ਕੇ ਉਹ ਦਿੱਲੀ ਤੋਂ ਭਾਗਲਪੁਰ ਵਾਪਸ ਆਪਣੇ ਪਿੰਡ ਚਲੀ ਗਈ ਅਤੇ ਪੁਲਿਸ ਨੂੰ ਇਨਸਾਫ ਦੀ ਅਪੀਲ ਕੀਤੀ। ਜਗਦੀਸ਼ਪੁਰ ਖੇਤਰ ਦੇ ਰਹਿਣ ਵਾਲੀ 18 ਸਾਲਾ ਨਵਵਿਆਹੁਤਾ ਲੜਕੀ ਆਪਣੇ ਪਿਤਾ ਦੇ ਨਾਲ ਮਹਿਲਾ ਥਾਣੇ ਪਹੁੰਚੀ ਅਤੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਲਿਖਤੀ ਦਰਖਾਸਤ ਦਿੱਤੀ। ਨਵਵਿਆਹੁਤਾ ਨੇ ਕਿਹਾ ਕਿ ਉਸ ਦੇ ਨਾਲ ਠੱਗੀ ਮਾਰੀ ਗਈ ਹੈ। ਪੀੜਤਾ ਨੇ ਦੱਸਿਆ ਕਿ ਉਸ ਦਾ ਵਿਆਹ 2 ਮਈ ਨੂੰ ਮੁੰਗੇਰ ਦੇ ਖੜਗਪੁਰ ਥਾਣਾ ਖੇਤਰ ਦੇ ਰਤਨੀ ਵਾਸੀ ਹੀਰਾ ਲਾਲ ਦਾਸ ਦੇ ਨਾਲ ਹੋਇਆ ਸੀ। ਹੀਰਾ ਲਾਲ ਮੈਨੂੰ ਦਿੱਲੀ ਲੈ ਗਿਆ। ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਮੇਰੇ ਨਾਲ ਬੇਇਨਸਾਫੀ ਹੋਈ ਹੈ। ਇਹ ਸਾਜ਼ਿਸ਼ ਮੇਰੀ ਸੌਂਕਣ ਸੰਗੀਤਾ ਨੇ ਆਪਣੇ ਪਤੀ ਨਾਲ ਰਚੀ ਸੀ। ਵਿਆਹ ਤੋਂ ਬਾਅਦ ਸੰਗੀਤਾ ਨੇ ਕਿਹਾ ਕਿ ਉਸਨੇ ਆਪਣੇ ਪਤੀ ਦੇ ਨਾਲ ਵਿਆਹ ਇਸ ਲਈ ਕਰਵਾਇਆ ਤਾਂ ਜੋ ਤੁਸੀਂ ਇੱਥੇ ਨੌਕਰਾਨੀ ਬਣ ਕੇ ਰਹਿ ਸਕੋ, ਨਹੀਂ ਤਾਂ ਇੱਥੋਂ ਚਲੇ ਜਾਓ। ਜੇਕਰ ਵਿਰੋਧ ਕੀਤਾ ਤਾਂ ਉਹ ਇੱਥੇ ਹੀ ਮਾਰ ਦੇਣਗੇ ਅਤੇ ਤੁਹਾਡੇ ਮਾਤਾ-ਪਿਤਾ ਵੀ ਕੁਝ ਨਹੀਂ ਕਰ ਸਕਣਗੇ। ਜਿਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਡਰ ਜਾਂਦੀ ਹਾਂ ਤੇ ਕਿਸੇ ਤਰੀਕੇ ਆਪਣੇ ਪਿੰਡ ਵਾਪਸ ਆ ਜਾਂਦੀ ਹਾਂ।
ਪੀੜਤਾ ਦੇ ਪਿਤਾ ਨੇ ਕਿਹਾ ਕਿ ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਉਹਨਾਂ ਨੂੰ ਗ੍ਰਿਫਤਾਰ ਕਰੇ। ਇਹਨਾਂ ਲੋਕਾਂ ਨੇ ਧੋਖੇ ਦੇ ਨਾਲ ਮੇਰੀ ਲੜਕੀ ਦਾ ਵਿਆਹ ਕਰਵਾ ਦਿੱਤਾ, ਉਸ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ। ਪੁਲਿਸ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਾਰਵਾਈ ਇਸੇ ਤਰੀਕੇ ਦੇ ਨਾਲ ਹੀ ਹੋਏਗੀ। ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਐਕਸ਼ਨ ਜ਼ਰੂਰ ਹੋਏਗਾ। ਪਰ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਮਹਿਲਾ ਅਜਿਹਾ ਕਿਵੇਂ ਕਰ ਸਕਦੀ ਹੈ? ਘਰ ਦਾ ਕੰਮ ਕਰਨਾ ਔਖਾ ਲੱਗ ਰਿਹਾ ਸੀ ਤਾਂ ਦੂਜੀ ਮਹਿਲਾ ਦੇ ਨਾਲ ਧੋਖੇ ਦੇ ਨਾਲ ਆਪਣੇ ਹੀ ਪਤੀ ਦਾ ਵਿਆਹ ਕਰਵਾ ਕੇ ਉਸ ਨੂੰ ਇੱਥੇ ਲਿਆਂਦਾ, ਦਿੱਲੀ ਲਿਆ ਕੇ ਉਸ ਤੋਂ ਕੰਮ ਨੌਕਰਾਂ ਦੀ ਤਰ੍ਹਾਂ ਕਰਵਾਉਣ ਲੱਗ ਗਈ, ਜਿਸ ਤੇ ਖੁਲਾਸਾ ਜਦੋਂ ਹੁੰਦਾ ਤਾਂ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ। ਫਿਲਹਾਲ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।